ਮਾਲੀ ਸਾਹਿਬ, ਕਿਵੇਂ ਦੇਖਦੇ ਹੋ, ਅਚਾਨਕ ਸੁਖਬੀਰ ਸਿੰਘ ਬਾਦਲ ਪਹੁੰਚਦੇ ਹੈ ਧਾਮੀ ਹੋਰਾਂ ਦੇ ਕੋਲ ਤੇ ਅਸਤੀਫੇ ਵਾਪਸੀ ਦਾ ਐਲਾਨ ਹੋ ਜਾਂਦਾ?
ਜੀ ਦੇਖੋ, ਹਰਜਿੰਦਰ ਸਿੰਘ ਧਾਮੀ ਸ਼ੁਰੂ ਤੋਂ ਹੀ ਸਾਰੇ ਮਾਮਲਿਆਂ 'ਚ ਦੁਬਿਧਾ ਦਾ ਸ਼ਿਕਾਰ ਰਿਹਾ।
ਜੀ ਜੀ।
ਮੈਂ ਉਦੋਂ ਵੀ ਕਹਿੰਦਾ ਰਿਹਾ ਵੀ ਜਦੋਂ ਸਵਾਲ ਆਉਂਦਾ ਇੱਕ ਪਾਸੇ ਅਕਾਲ ਤਖਤ ਸਾਹਿਬ ਤੇ ਇੱਕ ਪਾਸੇ ਸੁਖਬੀਰ ਬਾਦਲ ਤਾਂ ਇਹਦਾ ਹਾਲ ਇਹੀ ਰਿਹਾ, ਅੱਧੀ ਤੇਰੀਆਂ ਮਲਾਜੇਦਾਰ ਅੱਧੀਆਂ ਗਰੀਬ ਜੱਟ ਦੀ।
ਜੀ ਜੀ, ਜੀ।
ਇਹਨੇ ਜਾਮ ਕਰਕੇ ਰੱਖੀ ਭਰਤੀ ਕਮੇਟੀ ਕਿੰਨਾ ਚਿਰ।
ਹੂੰ।
ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਇਹ ਤੁਹਾਡਾ ਅਧਿਕਾਰ ਖੇਤਰ ਨਹੀਂ ਜੇ ਕੋਈ ਸ਼ਿਕਾਇਤ ਆ ਤੁਸੀਂ ਤਖਤ ਸਾਹਿਬ ਕੋਲੇ ਭੇਜੋ, ਅਸੀਂ ਵਿਚਾਰਾਂਗੇ।
ਜੀ, ਬਿਲਕੁਲ।
ਪਹਿਲਾ ਅਸਤੀਫਾ ਜਦੋਂ ਦਿੱਤਾ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਜਦੋਂ ਉਹਨਾਂ ਨੇ ਕਿਹਾ ਸੀ ਸਾਡੇ ਅਸਤੀਫੇ ਵੀ ਫਿਰ ਨਾਲ ਹੀ ਆਉਣਗੇ ਕਿਉਂਕਿ ਉਦੋਂ ਮੁੱਢਲਾ ਦੌਰ ਸੀ, ਉਦੋਂ ਇਹ ਜਰਕ ਗਿਆ, ਅਸਤੀਫਾ ਪ੍ਰਵਾਨ ਨਹੀਂ ਕੀਤਾ ਜਦੋਂ ਗੱਲ ਅੱਗੇ ਵਧੀ ਫਿਰ ਉਸੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਨਹੀਂ ਹਟਾਇਆ
ਜੀ ਜੀ, ਜੀ, ਜੀ। ਜੀ।
ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਤੇ ਸਿੰਘ ਸਾਹਿਬਾਨ ਨੇ ਆਪਣੀ ਫੇਸਬੁੱਕ ਤੇ ਆਪਦਾ ਇੱਕ ਵਿਚਾਰ ਪ੍ਰਗਟ ਕੀਤਾ
ਜੀ।
ਉਸ ਤਰ੍ਹਾਂ ਦਾ ਆਦੇਸ਼ ਨਹੀਂ ਉਹਨਾਂ ਨੇ ਦਿੱਤਾ।
ਜੀ।
ਇਹਨੇ ਕਿਹਾ ਕਿਉਂਕਿ ਸਿੰਘ ਸਾਹਿਬ ਦੇ ਵਿਚਾਰ ਨੇ ਨੈਤਿਕ ਤੌਰ ਤੇ ਮੈਂ ਇਹਦੀ ਜ਼ਿੰਮੇਵਾਰੀ ਲੈਣਾ ਤੇ ਮੈਂ ਅਸਤੀਫਾ ਦਿੰਦਾ, ਤੇ ਨਾਲੇ ਉਹ ਕਮੇਟੀ ਤੋਂ ਵੀ ਅਸਤੀਫਾ ਦੇਤਾ
ਜੀ।
ਸਿੰਘ ਸਾਹਿਬਾਨ ਨੇ ਅਪੀਲ ਕੀਤੀ ਵੀ ਅਸਤੀਫਾ ਵਾਪਸ ਲੈਣਾ ਚਾਹੀਦਾ, ਸ਼੍ਰੋਮਣੀ ਕਮੇਟੀ ਤੋਂ ਵੀ, ਸੱਤ ਮੈਂਬਰੀ ਕਮੇਟੀ ਤੋਂ ਵੀ ਆ ਕੇ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਆ ਸਿੰਘ ਸਾਹਿਬ ਇਹਦੇ ਘਰ ਵੀ ਜਾ ਕੇ ਆਏ।
ਜੀ। ਬਿਲਕੁਲ।
ਇਹਨੇ ਉਹ ਅਪੀਲ ਨਹੀਂ ਮੰਨੀ
ਜੀ।
ਉਸ ਤੋਂ ਬਾਅਦ ਲਗਾਤਾਰ ਇਹਦਾ ਅਸਤੀਫਾ ਪੈਂਡਿੰਗ ਪੈਂਡਿੰਗ, ਜਦੋਂ ਲਕੀਰ ਪੂਰੀ ਤਰ੍ਹਾਂ ਖਿੱਚੀ ਗਈ ਐਲਾਨ ਹੋ ਗਿਆ ਵੀ ਭਰਤੀ ਕਮੇਟੀ ਨੇ ਆਪਣਾ ਕੰਮ ਸ਼ੁਰੂ ਕਰਨਾ, ਨਵਾਂ ਜਥੇਦਾਰ ਵੀ ਲਾਤਾ
ਜੀ, ਜੀ,
ਕਾਰਜਕਾਰੀ ਲਾਇਆ ਜਥੇਦਾਰ ਦਾ, ਚਾਹੇ ਅਨੰਦਪੁਰ ਸਾਹਿਬ ਦੇ ਤਖਤ ਦਾ ਪੱਕਾ ਤਾਂ ਲਗਾਤਾਰ ਇਹ ਰਾਬਤ, ਕਿਉਂਕਿ ਤੁਹਾਨੂੰ ਪਤਾ ਲੱਗ ਜਾਂਦਾ ਬੰਦੇ ਦਾ ਵੀ ਯਾਰ ਦੁਬਿਧਾ ਚ ਆ,
ਜੀ। ਜੀ,
ਇਸ ਕਰਕੇ ਤੁਸੀਂ ਉਹਦੇ ਨਾਲ ਸੰਪਰਕ ਰੱਖਦੇ ਹੋ ਜਾਂ ਗੱਲਾਂ ਕਰਦੇ ਹੋ, ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ ਹੋ।
ਜੀ।
ਹੁਣ ਜਦੋਂ ਇਹ ਪਤਾ ਲੱਗ ਗਿਆ ਸੀ ਵੀ ਹੁਣ ਇਹ ਤਿਆਰ ਆ ਮਾਨਸਿਕ ਤੌਰ ਤੇ, ਜਿਹੜਾ ਇਹ ਕਹਿੰਦਾ ਸੀ ਨਾ ਮੇਰੀ ਨੈਤਿਕ ਬੋਝ ਪੈਂਦਾ ਮੇਰੇ ਤੇ,
ਜੀ, ਬਿਲਕੁਲ,
ਉਹ ਨੈਤਿਕ ਬੋਝ ਤੋਂ ਇਹ ਹੁਣ ਮੁਕਤ ਹੋ ਗਿਆ
ਜੀ।
ਫਿਰ ਇਹਨੇ ਅਸਤੀਫਾ ਵਾਪਸ ਲੈਣ ਦਾ ਐਲਾਨ ਕਰ ਲਿਆ। ਹਾਲਾਤ ਤਾਂ ਜੇ ਤੂੰ ਅਸੂਲ ਪ੍ਰਸਤ ਆ, ਜੇ ਤੂੰ ਪੰਥ ਪ੍ਰਸਤ ਆ, ਜੇ ਤੂੰ ਤਖਤਾਂ ਦੀ ਮਹਾਨਤਾ ਨੂੰ ਸਮਝਦਾ, ਹਾਲਤ ਤਾਂ ਪਹਿਲਾਂ ਨਾਲੋਂ ਵੀ ਮਾੜੇ ਹੋ ਗਏ।
ਜੀ, ਜੀ, ਬਿਲਕੁਲ।
ਅਕਾਲ ਤਖਤ ਸਾਹਿਬ ਤੇ ਤਖਤ ਅਨੰਦਪੁਰ ਸਾਹਿਬ ਦਾ ਜਥੇਦਾਰ ਵੀ ਘਰ ਨੂੰ ਤੋਰ ਤੇ
ਜੀ।
ਹੁਣ ਇਹੀ ਜਿਹੀ ਕਿਹੜੀ ਗੱਲ ਹੋ ਗਈ ਜਿਹਦੇ ਕਰਕੇ ਇਹਦੇ ਨੈਤਿਕਤਾ ਤੋਂ ਭਾਰ ਤੋਂ ਮੁਕਤ ਹੋ ਗਿਆ?
ਬਿਲਕੁਲ।
ਇੱਕ ਸਵਾਲ ਫਿਰ ਇਹ ਵੀ ਪੈਦਾ ਹੁੰਦਾ ਨਾ ਫਿਰ ਇਹ ਜਿਹੜੇ ਲੋਕ ਨੇ ਨਾ, ਇਹ ਸੰਸਥਾਵਾਂ ਨੂੰ ਤਾਂ ਵਰਤਦੇ ਨੇ, ਪਰ ਇਹਨਾਂ ਦੀਆਂ ਨਜ਼ਰਾਂ 'ਚ ਵੱਡਾ ਅਕਾਲ ਤਖਤ ਜਾਂ ਤਖਤ ਸਾਹਿਬਾਨ ਨਹੀਂ, ਸੁਖਬੀਰ ਬਾਦਲ ਆ।
ਹਾਂਜੀ ਜੀ, ਜੀ। ਫਿਰ ਇਸ ਗੱਲ ਤੋਂ ਇਹੀ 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 ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬ ਨੇ ਖੁਦ ਅਪੀਲ ਕੀਤੀ, ਉਹ ਆਪ ਘਰ ਚੱਲ ਕੇ ਗਏ, ਧਾਮੀ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਹੁੰਗਾਰਾ ਨਹੀਂ ਭਰਿਆ।
ਇਹ ਤਾਂ ਇਹ ਵੀ ਸਾਬਤ ਹੁੰਦਾ।
ਅੱਜ ਅਚਾਨਕ ਸੁਖਬੀਰ ਸਿੰਘ ਬਾਦਲ, ਮਤਲਬ ਇਹੀ ਹੈ ਕਿ ਫਿਰ ਸੁਖਬੀਰ ਸਿੰਘ ਬਾਦਲ ਸਰਵਉੱਚ ਹੋ ਗਏ।
ਫਿਰ ਤਾਂ ਇਹੀ ਗੱਲ ਆ ਨਾ ਜੀ, ਕਿਉਂਕਿ ਜੇ ਉਦੋਂ ਅਸਤੀਫਾ ਵਾਪਸ ਲੈਂਦਾ, ਇਹ ਕਹਿੰਦਾ ਸੀ ਮੈਂ ਆਪਦੇ ਹੱਥੀਂ ਨਹੀਂ ਹਟਾਉਣੇ,
ਜੀ ਜੀ
ਆਪਦੇ ਹੱਥੀਂ ਨਹੀਂ ਹਟਾਉਣੇ। ਇਹ ਵੈਸੇ ਤਾਂ ਜਦੋਂ ਅਸਤੀਫਾ ਪ੍ਰਵਾਨ ਨਹੀਂ ਕੀਤਾ ਇਹਦਾ, ਵਰਚੁਅਲੀ ਤਾਂ ਪ੍ਰਧਾਨ ਹੀ ਸੀ,
ਜੀ, ਬਿਲਕੁਲ ਹੀ
ਤੇ ਉਹ ਹੁੰਦੇ ਹੋਏ ਉਹਨਾਂ ਨੇ ਜਥੇਦਾਰ ਤੌਰ ਤੇ ਤੇ ਹੁਣ ਮੁੜ ਕੇ ਆ ਗਿਆ। ਮਤਲਬ ਫਿਰ ਜਿਹੜੇ ਲੋਕ ਇਹ ਕਹਿੰਦੇ ਨੇ ਨਾ ਵੀ ਇਹ ਸਕ੍ਰਿਪਟ ਲਿਖੀ ਆ ਇਹਨਾਂ ਨੇ, ਉਹਨਾਂ ਦੀ ਗੱਲ 'ਚ ਵਜਨ ਆ ਜਾਂਦਾ।
ਬਿਲਕੁਲ, ਇਹ ਕਾਫੀ ਸਵਾਲ ਜੀ
ਚਾਹੇ ਮੇਰੀ ਆਪਣੀ ਰਾਏ ਇਹ ਆ ਵੀ ਇੱਥੇ ਬੰਦੇ ਦਾ ਕਿਰਦਾਰ ਤੇ ਵਿਹਾਰ ਆ, ਉਹਦੀ ਪਰਖ ਹੁੰਦੀ ਆ ਅਸਲ 'ਚ।
ਜੀ
ਸੋ ਇਹੀ ਦੀ ਹਾਲਤ ਆ। ਮਤਲਬ ਦੂਜੇ ਪਾਸੇ ਭਰਤੀ ਕਮੇਟੀ ਆ ਜਿਹੜੀ, ਉਹਨੇ ਵੀ ਆਪਣੀ ਕਾਰਵਾਈ ਸ਼ੁਰੂ ਕਰਤੀ, ਤੁਹਾਨੂੰ ਪਤਾ ਹੀ ਹੈ।
ਬਿਲਕੁਲ। ਪਰ ਇਹ ਜਿਹੜੀ ਸਕ੍ਰਿਪਟ ਵਾਲੀ ਗੱਲ ਹੈ, ਦੇਖੋ ਮਾਲੀ ਸਾਹਿਬ, ਇਹ ਚੀਜ਼ ਤਾਂ ਜੇ ਆਪਾਂ ਕੜੀਆਂ ਨੂੰ ਜੋੜ ਕੇ ਦੇਖ ਲਈਏ ਸਾਰੀ ਦੀਆਂ ਸਾਰੀਆਂ ਨੂੰ, ਜਿਹੜੀ ਲੋਕ ਇਹ ਗੱਲ ਕਹਿੰਦੇ ਸੀਗੇ ਕਿ ਧਾਮੀ ਜਵਾਬ ਦੇ ਰਹੇ ਸੀ ਜਥੇਦਾਰਾਂ ਨੂੰ ਹਟਾਉਣ ਤੋਂ, ਤੇ ਧਾਮੀ ਦੀ ਹੀ ਇਹ ਸਕ੍ਰਿਪਟ ਦਾ ਹਿੱਸਾ ਸੀ ਜਿਹੜੀ ਇਹ ਸਕ੍ਰਿਪਟ ਸਾਰੀ ਦੀ ਸਾਰੀ ਲਿਖੀ ਗਈ।
ਮਤਲਬ ਤੁਸੀਂ ਇਹ ਦੇਖੋ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਪੂਰੇ ਝੂਠ ਨਾਲੋਂ ਅਧੂਰਾ ਸੱਚ ਜਿਹੜਾ ਖਤਰਨਾਕ ਹੁੰਦਾ।
ਜੀ ਬਿਲਕੁਲ।
ਧਾਮੀ ਨੇ ਪੂਰੀ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ, ਵਰਤਾਂਤ ਨੂੰ ਰੋਲਣ 'ਚ ਬੜਾ ਵੱਡਾ ਰੋਲ ਪਾਇਆ ਇਹਨੇ।
ਜੀ ਜੀ
ਇਹ ਸੁਖਬੀਰ ਬਾਦਲ ਵਰਗਾ ਜਿਵੇਂ ਅਕਾਲੀ ਦਲ ਦਾ ਪ੍ਰਧਾਨ ਜਿੱਡਾ ਦੋਸ਼ੀ ਆ, ਓਡਾ ਹੀ ਦੋਸ਼ੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਗਿਆ।
ਜੀ ਜੀ
ਜਿਵੇਂ ਭਾਈ ਰਣਜੀਤ ਸਿੰਘ ਵੇਲੇ ਸਿੰਘ ਸਾਹਿਬਾਨ ਨੂੰ ਹਟਾਉਣ, ਹੁਕਮਨਾਮੇ ਦੀ ਉਲੰਘਣਾ ਕਰਨ ਲਈ ਸ਼੍ਰੋਮਣੀ ਕਮੇਟੀ ਪੂਰੀ ਤਰ੍ਹਾਂ ਦੋਸ਼ੀ ਸੀ, ਉਸੇ ਤਰ੍ਹਾਂ ਹੁਣ ਉਸੇ ਕਤਾਰ 'ਚ ਆ ਖੜਿਆ ਇਹ ਧਾਮੀ।
ਹੂੰ ਹੂੰ ਜੀ ਜੀ। ਮਾਲੀ ਸਾਹਿਬ, ਚਲੋ ਅਸਤੀਫਾ ਹੋ ਗਿਆ, ਸ਼ਾਇਦ ਉਹ ਦੁਬਾਰਾ ਸੇਵਾ ਸਾਂਭ ਵੀ ਲੈਣ, ਪ੍ਰਧਾਨਗੀ ਵਾਲੀ ਪ੍ਰਧਾਨਗੀ ਸਾਂਭ ਵੀ ਲੈਣ, ਫਿਰ ਕੀ ਸੱਤ ਮੈਂਬਰੀ ਕਮੇਟੀ 'ਚ ਜਾਣ ਦੇ ਚਾਂਸ ਹੋਣਗੇ ਜਾਂ ਉੱਤੇ ਕਿਸ ਤਰ੍ਹਾਂ ਦਾ ਰਿਐਕਟ ਤੁਹਾਨੂੰ ਲੱਗਦਾ ਕਿ ਧਾਮੀ ਕਰ ਸਕਦੇ ਆ?
ਦੇਖੋ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਦਲਣ ਨਾਲ ਉਹ ਆਦੇਸ਼ ਤੇ ਉਹ ਹੁਕਮ ਰੱਦ ਨਹੀਂ ਹੁੰਦੇ ਹੁੰਦੇ।
ਬਿਲਕੁਲ।
ਜੋ ਉਹਨਾਂ ਨੇ ਐਨ ਸਾਫ਼ ਤੇ ਸਪਸ਼ਟ ਰੂਪ ਚ ਕਿਹਾ, ਜਦੋਂ ਕਿਹਾ ਵੀ ਸੱਤ ਮੈਂਬਰੀ ਕਮੇਟੀ ਕਹਿੰਦੀ ਆ, ਉਹਦੇ ਪੰਜ ਮੈਂਬਰ ਗਏ ਸੀ ਵੀ ਸਾਨੂੰ ਬਾਦਲ ਦਲ ਨੇ ਸਹਿਯੋਗ ਨਹੀਂ ਦਿੱਤਾ।
ਜੀ ਜੀ
ਜਥੇਦਾਰ ਸਾਹਿਬ ਨੇ ਕਿਹਾ ਸੀ ਇਹਨਾਂ ਨੂੰ ਕਿਹਨੇ ਕਿਹਾ ਸੀ ਵੀ ਉਹਨਾਂ ਤੋਂ ਸਹਿਯੋਗ ਲਓ, ਇਹਨਾਂ ਨੂੰ ਭਰਤੀ ਕਰਨ ਲਈ ਕਿਹਾ ਸੀ।
ਬਿਲਕੁਲ।
ਸਪਸ਼ਟ ਗੱਲਾਂ ਨਹੀਂ ਨਾ ਵੀ ਉਹਨਾਂ ਦੇ ਸਹਿਯੋਗ ਲਈ ਕਿਹਨੇ ਕਿਹਾ ਸੀ ਸੋ ਜਥੇਦਾਰਾਂ ਦੇ, ਸਿੰਘ ਸਾਹਿਬਾਨ ਦੇ ਜੋ ਵਰਤਾਂਤ ਸਿਰਜਿਆ ਗਿਆ ਉੱਥੇ, ਜੋ ਫੈਸਲੇ ਲਏ ਗਏ, ਜੋ ਆਦੇਸ਼ ਦਿੱਤਾ, ਉਹ ਆਦੇਸ਼ ਦੀ ਪੂਰਤੀ ਲਈ ਜਿਹੜੀ ਹੁਣ ਪੰਜ ਮੈਂਬਰੀ ਕਮੇਟੀ, ਇਹ ਨਹੀਂ ਕਿ ਦੋ ਮੈਂਬਰ ਛੱਡ ਕੇ ਦਾ ਮਤਲਬ ਕਿਉਂਕਿ ਸੱਤ ਨਹੀਂ ਰਹੀ ਇਸ ਕਰਕੇ ਉਹ ਕਮੇਟੀ ਨਹੀਂ ਰਹੀ।
ਜੀ। ਜੀ ਜੀ ਜੀ।
ਅਰਸ਼ਦੀਪ ਕਲੇਰ ਬੜੀਆਂ ਵਿਹਾਰ ਚਤੁਰਾਈਆਂ ਕਰਦਾ ਵਕੀਲਾਂ ਵਾਲੀਆਂ, ਕਿਉਂਕਿ ਇਹਨਾਂ ਦੇ ਵਕੀਲ ਨੇ ਨਾ, ਦੋ ਤਾਂ ਵਕੀਲ ਨੇ ਬੁਲਾਰੇ ਇਹਨਾਂ ਦੇ, ਮਹੇਸ਼ਿੰਦਰ ਤੇ ਅਰਸ਼ਦੀਪ ਕਲੇਰ, ਉਹਨਾਂ ਨੂੰ ਇਹੀ ਕੁਣਤਰਾਂ ਕੱਢਣੀਆਂ ਆਉਂਦੀਆਂ ਨੇ।
ਜੀ ਜੀ। ਜੀ।
ਦੋ ਉਹ ਨੇ, ਚਰਨ ਬੈਂਸ ਹੋਇਆ, ਐਨ ਕੇ ਸ਼ਰਮਾ ਹੋਇਆ, ਜਿਨ੍ਹਾਂ ਦਾ ਸਿੱਖੀ ਨਾਲ ਨੇੜਾ ਤੇੜਾ ਵੀ ਨਹੀਂ ਰਵਾਇਤਾਂ ਨਾਲ।
ਜੀ ਜੀ।
ਤੀਜਾ ਚੀਮਾ ਸਾਹਿਬ ਨੇ, ਜਿਹੜੇ ਦਿਨ ਰਾਤ ਹੁਣ ਇਸੇ ਕੰਮ ਤੇ ਲੱਗੇ ਹੋਏ ਨੇ।
ਮਤਲਬ ਕੱਲ ਚੀਮਾ ਸਾਹਿਬ ਨੂੰ ਪ੍ਰੈਸ ਕਾਨਫਰੰਸ 'ਚ ਸੁਣਦੇ ਸੀ, ਜਿਸ ਹੱਦ ਤੇ ਚੀਮਾ ਸਾਹਿਬ ਜਾ ਕੇ ਖੜ ਗਏ ਕਿ ਸਾਡੀ ਭਰਤੀ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੋਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਵੀ ਹੁਣ ਤਾਂ ਬਸ ਕਿ ਲਾਹ ਲਈ ਇਹਨਾਂ ਨੇ, ਇੱਕ ਸਿਰਫ ਇੱਕ ਕਹਿ ਲੈਂਦੇ ਆ ਵੀ ਆਪਾਂ ਹੁਣ ਤਾਂ ਜਿਹਨੇ ਜਿਹਦੀ ਲੋਈ ਲੱਥ ਗਈ ਉਹਦਾ ਹੁਣ ਕਰ ਵੀ ਕੀ ਕਰ ਸਕਦਾ ਕੋਈ?
ਨਹੀਂ, ਜੋ ਮਰਜ਼ੀ ਕਹੀ ਜਾਣ ਜੀ, ਜੋ ਰਿਕਾਰਡ ਤੇ ਆਇਆ ਉਹਦੇ ਬਾਰੇ ਤਾਂ ਬੋਲੇ ਨਹੀਂ।
ਜੀ
ਅਸੀਂ ਮਿਲੇ ਸੀ ਜੀ, ਤਖਤ ਸਾਹਿਬਾਨ ਨੇ ਸਾਨੂੰ ਕਹਿਤਾ ਸੀ ਜੀ, ਹੁਣ ਇਹਨਾਂ ਗੱਲਾਂ ਦੀ ਕਿਹੜਾ ਹਾਮੀ ਭਰੂ ਜੀ?
ਬਿਲਕੁਲ।
ਜੇ ਇਹ ਗੱਲ ਵੀ ਮੰਨ ਲਈਏ ਵੀ ਤੁਹਾਡੀਆਂ ਅਪੀਲਾਂ ਗਈਆਂ ਸੀ ਉੱਥੇ, ਅਪੀਲਾਂ ਤੇ ਫੈਸਲਾ ਹੋਇਆ ਨਹੀਂ, ਤੇ ਤੁਸੀਂ ਫੈਸਲਾ ਮੰਨ ਕੇ ਲਾਗੂ ਪਹਿਲਾਂ ਕਿਹੜੀ ਹਾਲਤ 'ਚ ਕਰਤਾ?
ਜੀ, ਬਿਲਕੁਲ।
ਬੈਂਸ ਵਾਰ-ਵਾਰ ਕਹਿੰਦਾ ਸਾਡੀ ਜੇ ਤੁਹਾਡੀ ਅਪੀਲ ਗਈ ਆ, ਜਦੋਂ ਤੱਕ ਅਪੀਲ ਮਨਜ਼ੂਰ ਨਹੀਂ ਹੁੰਦੀ ਉਦੋਂ ਤੱਕ ਤੁਹਾਨੂੰ ਜੋ ਪਹਿਲਾ ਹੁਕਮ ਉਹੀ ਲਾਗੂ ਹੋਊ ਨਾ।
ਜੀ ਬਿਲਕੁਲ।
ਫਿਰ ਤੁਸੀਂ ਸਾਰੀਆਂ ਧੱਜੀਆਂ ਉਡਾਤੀਆਂ। ਫਿਰ ਕਹਿਣ ਵੇਲੇ ਮੈਂ ਕੱਲ੍ਹ ਇਹ ਗੱਲ ਸੁਣ ਰਿਹਾ ਵੀ ਚੀਮਾ ਘਿਰ ਗਏ ਇੱਕ ਥਾਂ ਤੇ, ਵੀ ਤੁਸੀਂ ਉੱਥੇ ਆਏ ਕਿਹਾ ਜੀ,
ਜੀ ਜੀ
ਮਤਲਬ ਗੱਲ ਕਰਦੇ ਹੋਏ ਆਏ, ਕਹਿੰਦੇ ਯਾਰ ਕਈ ਵਾਰ ਬੋਲਦੇ ਹੋਏ ਕੋਈ ਸ਼ਬਦ ਉਰਾਂ ਪਰਾਂ ਹੋ ਜਾਂਦਾ ਹੁੰਦਾ, ਉਹਨੂੰ ਫੜ ਕੇ ਨਹੀਂ ਬੈਠੀ ਨਾ ਹੁੰਦਾ, ਤੇ ਆਪ ਜਥੇਦਾਰ ਦਾ ਉਹੀ ਸ਼ਬਦ ਫੜ ਕੇ ਬੈਠੇ ਨੇ ਵੀ ਦੇਖੋ ਜੀ ਉਹਨਾਂ ਨੇ ਕਿਹਾ ਸੀ ਭਰਤੀ ਸ਼ੁਰੂ ਕਰਨਾ ਚੰਗੀ ਗੱਲ ਆ, ਪਰ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਸੀ ਵੀ ਸੱਤ ਮੈਂਬਰੀ ਕਮੇਟੀ ਤੋਂ ਬਿਨਾਂ ਕਰ ਲਓ।
ਹੂੰ <laughs> ਹੂੰ ਬਿਲਕੁਲ।
ਜੇ ਭਰਤੀ ਸ਼ੁਰੂ ਨੂੰ ਚੰਗੀ ਕਹਿ ਗਾਹਾਂ ਉਹਦੇ ਅਰਥ ਨਾਲ ਆਪ ਜੋੜ ਲੈਂਦੇ ਨੇ,
ਜੀ
ਮਤਲਬ ਮੱਝ ਨਾਲ ਕੱਟਾ ਫਿਰ ਆਪ ਬੰਨ ਲੈਂਦੇ ਨੇ ਇਹ।
ਜੀ। ਮਤਲਬ ਆਖਰੀ ਸਵਾਲ, ਪੰਜ ਮੈਂਬਰੀ ਕਮੇਟੀ ਨੇ ਆਖਿਰਕਾਰ ਭਰਤੀ ਪ੍ਰਕਿਰਿਆ ਤਾਂ ਸ਼ੁਰੂ ਕਰਤੀ। ਇੱਕ ਕੱਲ ਇਹ ਵੀ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ ਜੀ ਉਹਨਾਂ ਦੀ ਪਰਚੀ 'ਚ ਫਲਾਨੀ ਹੈ ਧਮਕਾਨੀ ਹੈ, ਉਹ ਤਾਂ ਉਹ ਚਲਾਕੀ ਖੇਡ ਹੀ ਗਏ। ਕੱਲ ਮੇਰੀ ਇੱਕ ਉਹਨਾਂ ਦੇ ਸੋਰਸਸ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਵੀ ਇਹਨਾਂ ਨੂੰ ਇਕੱਲਿਆਂ ਨੂੰ ਸਿਆਸਤ ਨਹੀਂ ਆਉਂਦੀ, ਅਸੀਂ ਵੀ ਸਿਆਸਤ ਕਰਦੇ ਹਾਂ, ਅਸੀਂ ਕਿਹੜਾ ਬੱਸ ਦੇ ਵਿੱਚ ਦਾਲ ਵੇਚਦੇ ਰਹੇ ਹਾਂ। ਯਾਨੀ ਕਿ ਉਹ ਵੀ ਅੱਜ ਇੱਕ ਦਾਅ ਖੇਡ ਕੇ ਇਹਨਾਂ ਨੂੰ ਹੈਰਾਨ ਤਾਂ ਕਰ ਹੀ ਗਏ।
ਦੇਖੋ ਜੀ, ਪਹਿਲੀ ਗੱਲ ਇਹ ਆ, ਅਕਾਲ ਤਖਤ ਸਾਹਿਬ ਨੇ ਇਹ ਤਾਂ ਨਹੀਂ ਕਿਹਾ ਸੀ ਵੀ ਪਰਚੀ ਕਿਹੋ ਜਿਹੀ ਹੋਵੇ।
ਜੀ ਬਿਲਕੁਲ।
ਅਕਾਲ ਤਖਤ ਸਾਹਿਬ ਨੇ ਇਹ ਤਾਂ ਨਹੀਂ ਕਿਹਾ ਸੀ ਫੀਸ ਕਿੰਨੀ ਹੋਵੇ।
ਜੀ।
ਹੁਣ ਉਹਦਾ ਅਕਾਊਂਟ ਨਹੀਂ ਜੀ, ਉਹਦਾ ਪ੍ਰਧਾਨ ਨਹੀਂ।
ਜੀ ਜੀ।
ਪ੍ਰਧਾਨ ਬਣਾਉਣ ਖਾਤਰ ਤਾਂ ਉਹਨਾਂ ਦੀ ਡਿਊਟੀ ਲਾਈ ਆ ਵੀ ਤੁਸੀਂ ਪਰਚੀ ਕੱਟੋ, ਪਰਚੀ ਅਸਲੀ ਹੋਵੇ, ਮੈਂਬਰਸ਼ਿਪ ਨਕਲੀ ਨਾ ਹੋਵੇ, ਇਹਦੀ ਗਰੰਟੀ ਹੋਵੇ।
ਬਿਲਕੁਲ। ਜੀ।
ਫੇਰ ਚੋਣ ਮੁਕੰਮਲ ਅਮਲ ਮੁਕੰਮਲ ਕਰਾਓ, ਜਿਹੜਾ ਸੰਗਤ ਦੇ ਚੁਣੇ ਹੋਏ ਡੈਲੀਗੇਟ ਜਿਹਨੂੰ ਨਵੇਂ ਪੁਰਾਣੇ ਜੋ ਵੀ ਨੇ ਚੁਣ ਲੈਣਗੇ, ਉਹ ਜਥੇਬੰਦੀ ਬਣ ਜੂ।
ਬਿਲਕੁਲ।
ਉਹਦੀ ਕਿੱਥੇ ਉਲੰਘਣਾ ਤੁਸੀਂ ਇਹ ਦੱਸੋ, ਤੇ ਇਹਨਾਂ ਨੇ ਸਾਰੀ ਉਲੰਘਣਾ ਕੀਤੀ ਆ।
ਬਿਲਕੁਲ।
ਸੋ ਇਹ ਤਾਂ ਜੀ ਕੁੰਤਰਾ ਨੇ ਜੀ ਵੀ ਐਨੀ ਆ ਜੀ, ਸਭ ਨੂੰ ਸਪਸ਼ਟ ਪਤਾ ਵੀ ਤੁਹਾਡੀ ਭਰਤੀ ਅੱਡ ਆ, ਉਹਨਾਂ ਦੀ ਭਰਤੀ ਅੱਡ ਆ। ਉਹੀ ਕਹੀ ਜਾਂਦੇ ਨੇ ਅਕਾਲੀ ਵਰਕਰਾਂ ਨੂੰ ਧੋਖੇ 'ਚ ਨਹੀਂ ਆਉਣਾ ਚਾਹੀਦਾ ਜੀ, ਇਹ ਫਰਾਡ ਆ ਜੀ ਭਰਤੀ।
ਬਿਲਕੁਲ।
ਮੈਂ ਕਹਿੰਦਾ ਬਿਨਾਂ ਭਰਤੀ ਕੀਤੇ ਸੌ ਬੰਦਾ ਵੀ ਪਾਰਟੀ ਰਜਿਸਟਰ ਕਰਾ ਸਕਦਾ,
ਬਿਲਕੁਲ
ਸੌ ਬੰਦਾ ਲਿਖ ਕੇ ਜਿਹਦੇ ਨਵੀਂ ਪਾਰਟੀ ਰਜਿਸਟਰਡ ਹੋ ਜੂ।
ਬਿਲਕੁਲ।
ਜਿਹੜੇ ਕਹਿੰਦੇ ਨੇ ਸਾਡੇ ਕੋਲੇ ਆ ਉਹ ਕਾਨੂੰਨ ਜੀ, ਸਾਡੇ ਕੋਲੇ ਜੀ ਦਫ਼ਤਰ, ਇਹਨਾਂ ਨੂੰ ਪੁੱਛੋ ਵੀ ਜਦੋਂ ਬਰਨਾਲੇ ਨਾਲੋਂ ਅੱਡ ਹੋਏ ਸੀ ਉਦੋਂ ਰਸੀਦਾਂ ਕਿਹਦੀਆਂ ਛਪਾਈਆਂ ਸੀ ਜੀ?
ਜੀ।
ਉਦੋਂ ਕਿਹਦੇ ਕੋਲੇ ਸੀ ਨਿਸ਼ਾਨ ਤੇ ਵਿਧਾਨ?
ਬਿਲਕੁਲ।
ਦਫ਼ਤਰ ਕਿਹਦੇ ਕੋਲੇ ਸੀ?
ਬਿਲਕੁਲ ਬਿਲਕੁਲ।
ਫਿਰ ਜਦੋਂ ਪੰਥ ਰੁੱਸ ਗਿਆ ਬਰਨਾਲਾ ਸਾਹਿਬ ਨਾਲ, ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਉਹ ਬਰਨਾਲਾ ਸਾਹਿਬ ਨੇ ਫੈਸਲਾ ਕਰ ਲਿਆ ਵੀ ਹੁਣ ਦੇਖੋ ਬਾਦਲ ਦਲ ਉੱਭਰਿਆ ਆ, ਆਪਾਂ ਨਿਸ਼ਾਨ ਕੱਲਾ ਕੀ ਕਰਾਂਗੇ?
ਹੂੰ ਹੂੰ ਬਿਲਕੁਲ।
ਕਹਿੰਦੇ ਉਹਨਾਂ ਦਾ ਖਹਿਰਾ ਸਾਹਿਬ ਵਕੀਲ ਸੀ, ਉਹ ਕਹਿੰਦੇ ਵੀ ਆਪਾਂ ਨੀ ਨਿਸ਼ਾਨ ਦੇਣਾ, ਕਹਿੰਦੇ ਫਿਰ ਨਿਸ਼ਾਨ ਇਹ ਆਪਣੇ ਕੋਲੇ ਰਹਿ ਜੂ, ਦਲ ਤਾਂ ਹੋਣਾ ਨਹੀਂ।
<laughs>
ਉਹਨਾਂ ਨੇ ਨਿਸ਼ਾਨ ਸੌਂਪ ਕੇ ਚਲੋ ਏਕਤਾ ਕਰ ਲਈ।
ਜੀ ਜੀ।
ਸੋ ਆਉਣ ਵਾਲਾ ਸਮਾਂ ਫੈਸਲਾ ਕਰ ਦੂ
ਜੀ
ਵੀ ਇੱਕ ਪਾਸੇ ਅਕਾਲ ਤਖਤ ਦੀ ਰਹਿਨੁਮਾਈ ਜਿਹੜੀ ਉਹਨਾਂ ਨੇ ਮਾਰਗ ਸੇਧ ਦਿੱਤੀ ਆ ਉਹ ਤੇ ਪਾਰਟੀ ਉਸਾਰਨੀ ਆ, ਜਿਹੜਾ ਉਹਨਾਂ ਨੇ ਵਰਤਾਂਤ ਰੱਦ ਕੀਤਾ ਉਹਨੂੰ ਰੱਦ ਕਰਨਾ ਪਿਛਲੇ ਤੀਹ ਸਾਲਾਂ ਦੀ ਸਿਆਸਤ ਨੂੰ, ਉਹ ਗੱਲਾਂ ਮੁੱਦੇ ਲੈ ਕੇ ਜਾਣੇ ਨੇ ਵੀ ਅਸੀਂ ਮਰੇ ਕਿਉਂ।
ਜੀ। ਜੀ ਜੀ।
ਜੋ ਅਕਾਲ ਤਖਤ ਨੇ ਕਿਹਾ ਨਾ, ਉਹ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਮੱਲਮ ਲਾਉਣ ਨੂੰ, ਤੁਸੀਂ ਹੱਥ ਪਾ ਪਾ ਪਾੜੀਆਂ ਉਹ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮੁੱਦਾ ਹੱਲ ਨਹੀਂ ਕਰਾਇਆ।
ਜੀ। ਬਿਲਕੁਲ। ਬਿਲਕੁਲ।
ਸੋ ਆਉਣ ਵਾਲੇ ਸਮੇਂ 'ਚ ਉਹ ਕਹਿੰਦੇ ਹੁੰਦੇ ਨੇ ਨਾ, ਆਪਾਂ ਆਵੇਂ ਕਹਿੰਦੇ ਆ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਖਾਲਸਾ ਪੰਥ ਦੇ ਵਿਹੜੇ ਤੋਂ ਗੇਂਦ ਆ ਗਈ, ਦੇਖੀਏ ਕੀ ਬਣਦਾ।
ਜੀ। ਜੀ ਮਲਿਕ ਸਾਹਿਬ, ਸ਼ੁਕਰੀਆ ਸਮਾਂ ਦੇਣ ਦੇ ਲਈ ਤੇ ਆਪਣੇ ਖਿਆਲ ਰੱਖਣ ਦੇ ਲਈ ਬਹੁਤ ਬਹੁਤ ਧੰਨਵਾਦ।